ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਬਾਈ ਪਿੰਡ ਚੱਠੇ ਵਾਲਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਗਈ ਦਮਦਮਾ ਸਾਹਿਬ, ਤਲਵੰਡੀ ਸਾਬੋ। ਬਾਈ ਜਸਕਰਨ ਦੇ ਘਰੋਂ ਦੋਸਤੋ ਵੀਡੀਓ ਆ। ਜਮਾ ਇੱਕ ਘਰੇਲੂ ਕੰਮ ਆ ਵੀਰੇ। ਬਾਈ ਨੇ ਆਹ ਦੂਸਰਾ ਸੂਆ ਸੂਈ ਹੋਈ ਬੈੜ ਸੇਲ ਕਰਨੀ ਆ। ਬੱਚਾ ਇਹਦੇ ਪਿੱਛੇ ਦੋਸਤੋ ਫੀਮੇਲ ਆ। ਕਿਹੜੇ ਸੀਮਨ ਦੀ ਬੱਚੀ ਆ ਇਹ?
ਬਰੂਟ ਸੀਮਨ ਦੀ ਬੱਚੀ ਹੈ ਜੀ।
ਬਰੂਟ ਦੀ। ਬਾਕੀ ਦੋਸਤੋ ਆਪਾਂ ਮਾਲਕ ਨਾਲ ਹੀ ਸਾਰੀ ਗੱਲਬਾਤ ਕਰਾਂਗੇ, ਕਿੰਨੇ ਕੁ ਦੁੱਧ ਵਾਲੀ ਆ, ਕਿੰਨੇ ਦਿਨ ਅੱਜ ਸੂਈ ਨੂੰ ਹੋ ਗਏ ਤੇ ਕੀ ਮੁੱਲ ਆ, ਵੀਡੀਓ ਦੇ ਵਿੱਚ ਸਾਰੀ ਜਾਣਕਾਰੀ ਲੈ ਲਾਂਗੇ। ਵੀਡੀਓ ਦੀ ਵੀਰੇ ਤਰੀਕ ਨੋਟ ਕਰ ਲਓ, 13 ਤਰੀਕ 10ਵਾਂ ਮਹੀਨਾ ਤੇ 2025। ਵੀਡੀਓ ਨੂੰ ਲਾਸਟ ਤੱਕ ਦੇਖ ਲਿਓ ਮੇਰਾ ਵੀਰ। ਆਜੋ ਆਪਾਂ ਮਾਲਕ ਨਾਲ ਗੱਲਬਾਤ ਕਰਦੇ ਆ। ਹੋਰ ਜਸਕਰਨ ਬਾਈ, ਕੀ ਹਾਲ ਆ ਜੀ?
ਸਤਿ ਸ੍ਰੀ ਅਕਾਲ ਬਾਈ ਜੀ, ਸਭ ਤੋਂ ਪਹਿਲੇ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਵੀਰੇ। ਪਹਿਲਾਂ ਵੀਰੇ ਆਪਣਾ ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਆਪਣਾ ਹੈਗਾ 9464 491412।
ਠੀਕ ਆ, ਵੀਡੀਓ ਦੇ ਹੇਠਾਂ ਬਾਈ ਦਾ ਨੰਬਰ ਚੱਲੀ ਜਾਂਦਾ। ਜਸਕਰਨ ਬਾਈ, ਕਿੱਦੇ ਸੂਈ ਆ?
ਇਹ ਜੀ ਪਰਸੋਂ ਤੜਕੇ ਦੀ ਸੂਈ ਹੋਈ ਹੈ ਜੀ।
ਪਰਸੋਂ?
ਹਾਂਜੀ।
ਠੀਕ ਆ, ਠੀਕ ਆ। ਬੱਚਾ ਇਹਦੇ ਪਿੱਛੇ ਫੀਮੇਲ ਆ ਗਈ?
ਬੱਚਾ ਫੀਮੇਲ ਕਾਫ ਹੈ, ABS ਦੇ ਬਰੂਟ ਸੀਮਨ ਦੀ ਹੈ, ਸੈਕਸਰ ਸੀਮਨ ਲਵਾਇਆ ਹੋਇਆ ਸੀਗਾ ਜੀ।
ਇਹ ਠੀਕ ਆ, ABS ਦੇ ਬਰੂਟ ਸੀਮਨ ਦੀ ਦੋਸਤੋ ਬੱਚੀ ਆ। ਪਰਸੋਂ ਬਾਈ ਕਹਿੰਦਾ ਇਹ ਸੂਈ ਆ। ਵੀਰੇ ਬੌਲਾ ਕਿੰਨਾ ਕੁ ਕੱਢਿਆ, ਸਾਫ ਸੂਫ ਕਰੀ ਹੋਊਗੀ?
ਬੋਲਾ ਤੜਕੇ ਅਸੀਂ 3-4 ਕਿਲੋ ਕੱਢਿਆ ਜੀ, ਰਾਤ 6-7 ਕਿਲੋ ਦਿੱਤਾ ਜੀ ਇਹਨੇ।
ਹਾਂ, ਠੀਕ ਆ, ਠੀਕ ਆ।
ਵਧੀਆ 6-7 ਕਿਲੋ ਤੋਂ ਸਟਾਰਟਿੰਗ ਕਰ ਰਹੀ ਹੈ ਜੀ ਬੋਲੇ ਦੀ, 14-15 ਤੋਂ ਸਟਾਰਟਿੰਗ ਕਰ ਰਹੀ ਹੈ ਜੀ।
ਵੀ 14-15 ਕੁ ਤੇ ਆ ਗਈ। ਠੀਕ ਆ, ਠੀਕ ਆ। ਕਿੰਨਾ ਕੁ ਪੀਕ ਤੇ ਜਾ ਸਕਦੀ ਹੈ ਬਾਈ?
ਪਿਛਲੇ ਸੂਏ ਜੀ, ਕਿ ਦੂਜਾ ਸੂਆ ਜੀ, ਪਹਿਲੇ ਸੂਏ ਨੇ 28-29 ਕਿਲੋ ਦੁੱਧ ਪਾਇਆ ਹੋਇਆ ਜੀ ਭਲੂਣ ਨੇ।
28 ਨਾਲ। ਠੀਕ ਆ, ਠੀਕ
ਆਪ ਵੀ ਇਹ ਸੈਕਸਰ ਸੀਮਨ ਦੀ ਸੀਗੀ ਜੀ, ਜੋ ਲਿਆਂਦੀ ਸੀਗੀ।
ਠੀਕ ਆ, ਠੀਕ ਆ, ਠੀਕ ਹੈ।
ਹਾਂਜੀ।
ਤੇ ਖੋਲ ਕੇ ਆਪਾਂ ਜਸਕਰਨ ਤੋਰ ਲਈਏ ਬਾਈ?
ਹਾਂਜੀ, ਤੋਰਦੇ ਆ ਜੀ।
ਖੋਲ ਕੇ ਦੋ।
ਬਾਕੀ ਵੱਡੇ ਜਾਨਵਰ ਦੀ ਗੱਲ ਹੁੰਦੀ ਹੈ ਸੀਲ ਠੰਡੇ ਦੀ, ਕਿਉਂਕਿ ਦੁੱਧ ਉਹੀ ਜਾਨਵਰ ਦੋ ਜਿਹੜਾ ਸੀਲ ਠੰਡਾ ਉਹ, ਜਿਹੜਾ ਸੀਲ ਨਹੀਂ ਉਹ ਦੁੱਧ ਕੀ ਕਰਾਂਗੇ।
ਹਾਂ, ਸਹੀ ਗੱਲ ਹੈ ਵੀਰੇ, ਸਹੀ ਗੱਲ।
ਇਹ ਜੀ ਕਿ ਆਪਾਂ ਕਿਵੇਂ ਮਰਜ਼ੀ ਬੈਠਦੇ ਆ ਜੀ ਇਹਦੇ ਥੱਲੇ, ਚਾਹੇ ਦੋਨੇ ਪਾਸੇ ਬਹਿ ਕੇ ਚੋਈ ਚੱਲੋ, ਚਾਹੇ ਇਹਦੀ ਬੱਛੀ ਲਾਓ ਨਾ ਲਾਓ, ਬਸ ਇਹ ਜਿਹੇ ਜਾਨਵਰ ਨੂੰ ਤਾਂ ਬਸ ਫੀਡ ਸਿੱਟੋ ਤੇ ਜਿੰਨਾ ਮਰਜ਼ੀ ਚੋਈ ਚੱਲੋ ਜੀ।
ਹੂੰ ਹੂੰ ਠੀਕ ਆ ਵੀਰੇ, ਠੀਕ ਆ।
ਹਾਂਜੀ, ਬਸ ਤੋਰ ਕੇ ਦਿਖਾਉਣਾ ਤੁਹਾਨੂੰ।
ਤੋਰ ਕੇ ਦਿਖਾ ਦਿੰਦੇ ਆਪਾਂ ਵੀਰੇ ਤੁਹਾਨੂੰ। ਪਿੰਡ ਚੱਠੇ ਵਾਲਾ ਦੋਸਤੋ, ਕੋਟ ਭਾਰੇ ਤੋਂ ਜਦੋਂ ਮੇਰੇ ਪਿੰਡ ਤੋਂ ਆਉਂਦੇ ਆ ਵੀਰੇ, ਜਮਾ ਫਿਰਨੀ ਦੇ ਉੱਤੇ ਹੀ ਬਾਈ ਦਾ ਘਰ ਆ।
ਆਹ ਦੇਖੋ ਇਹ।
ਆਹ ਦੇਖੋ ਵੀਰੇ, ਕਰ ਲਓ ਚੈੱਕ। ਜਿਹੜੇ ਵੀ ਮੇਰੇ ਭਰਾ ਨੇ ਖਰੀਦਣੀ ਆ, ਕੋਲੇ ਆ ਜਾਓ, ਤਸੱਲੀ ਜਿਵੇਂ ਮਰਜ਼ੀ ਤੁਸੀਂ ਆ ਕੇ ਆਪਦੀ ਚਾਰੇ ਪੱਖਾਂ ਤੋਂ ਕਰਕੇ ਖਰੀਦ ਸਕਦੇ ਹੋ। ਬੱਚਾ ਫੀਮੇਲ ਆ, ਆਪ ਵੀ ਬਾਈ ਕਹਿੰਦਾ ਇਹ ਸੈਕਸਡ ਦੀ ਸੀ। ਪਹਿਲਾਂ ਨੇ 27 28 ਕਹਿੰਦਾ ਹਨਾ ਬਾਈ?
ਹਾਂਜੀ, 27-28 ਕਿਲੋ।
ਪਹਿਲਣ ਨੇ ਦੁੱਧ ਬਹੁਤ ਚੰਗਾ ਦਿੱਤਾ ਵੀਰ ਕਹਿੰਦਾ। ਆਹ ਤੁਸੀਂ ਕੁਆਲਿਟੀ ਚੈੱਕ ਕਰ ਲਓ ਵੀਰੇ।
ਬਾਕੀ ਵੱਡੀ ਗੱਲ ਹੁੰਦੀ ਹੈ ਜਾਨਵਰ ਸੋਹਣਾ ਹੋਵੇ, ਦੁੱਧ ਦਾ ਹੋਵੇ।
ਕੋਈ ਨਹੀਂ, ਕੋਈ ਨਹੀਂ ਬਾਈ, ਮੋੜ ਲਾ।
ਆਹ ਤਾਂ ਪ੍ਰਿੰਟ ਹੀ ਨਹੀਂ ਮਿਲਦਾ ਜੀ, ਦੇਖੋ ਜੀ।
ਹਾਂ, ਕਲਰ
ਆਹ ਵਾਲਾ ਜਿਹੜਾ ਪ੍ਰਿੰਟ ਹੈ ਨਾ ਜੀ, ਸਭ ਤੋਂ ਮਹਿੰਗਾ ਪ੍ਰਿੰਟ ਇਹੀ ਹੈ ਜੀ।
ਠੀਕ ਆ, ਠੀਕ ਆ ਬਾਈ। ਬੰਨ ਲਾ ਜਸਕਰਨ ਬਾਈ, ਬੰਨ ਲਾ, ਕੋਈ ਨਾ। ਆਹ ਦੇਖ ਲਓ। ਬਾਕੀ ਕੀ ਭਾਅ ਹੋਊ ਜਸਕਰਨ ਵੀਰੇ?
ਭਾਅ ਜੀ ਇਹਦਾ ਜੀ 88 ਹੈ ਜੀ, ਵਿੱਚੋਂ ਮਾਨ ਤਾਨ ਕਰ ਦਾਂਗੇ ਜੀ ਖੁੱਲ੍ਹਾ।
88,000 ਮੁੱਲ ਆ।
ਹਾਂਜੀ।
ਇਹਦੇ ਚੋਂ ਜਿਹੜਾ ਸੌਦਾ ਹੁੰਦਾ, ਇਹ ਚੋਂ ਬਾਈ ਕਹਿੰਦਾ ਮਾਨ ਤਾਨ ਕਰ ਦਾਂਗੇ।
ਹਾਂਜੀ।
ਬੱਚਾ ਫੀਮੇਲ, ਦੁੱਧ ਬਾਈ ਬਹੁਤ ਸੋਹਣਾ ਦੱਸਦਾ ਵੀਰੇ। ਜਿਹੜੇ ਵੀ ਮੇਰੇ ਭਰਾ ਨੂੰ ਪਸੰਦ ਆਉਂਦੀ ਆ, ਪਿੰਡ ਚੱਠੇ ਵਾਲਾ, ਨੰਬਰ ਬਾਈ ਦਾ ਹੇਠਾਂ ਚੱਲੀ ਜਾਂਦਾ। ਕੋਲੇ ਆ ਕੇ ਜਿਵੇਂ ਮਰਜ਼ੀ ਚਾਰੇ ਪੱਖਾਂ ਤੋਂ ਤਸੱਲੀ ਕਰਕੇ ਹਨਾ ਬਾਈ ਸੌਦਾ ਕਰ ਸਕਦੇ ਹੋ।
ਹਾਂਜੀ,
ਬਾਕੀ ਵੀਡੀਓ ਦੇਖਣ ਲਈ ਦੋਸਤੋ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਭਰਾਵਾਂ।
ਸਤਿ ਸ੍ਰੀ ਅਕਾਲ ਬਾਈ ਜੀ।